ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਸ ਤਰ੍ਹਾਂ ਆਪ ਜੀ ਸਾਡੀ ਵੀਡੀਓਜ਼ ਨੂੰ ਬਹੁਤ ਪਿਆਰ ਦੇ ਰਹੇ ਹੋ, ਅੱਜ ਇੱਕ ਨਵਾਂ ਸ਼ਬਦ ਫਿਰ ਲੈ ਕੇ ਆਪ ਜੀ ਦੀ ਬਹੁਤ ਮੇਰੀ ਭੈਣ ਸਤਿਕਾਰਯੋਗ, ਜਿਨ੍ਹਾਂ ਨੇ ਮੈਨੂੰ ਸਪੈਸ਼ਲ ਇਹ ਦੱਸਿਆ ਕਿ ਇਹ ਸ਼ਬਦ ਭਾਈ ਅਮਰਜੀਤ ਸਿੰਘ ਜੀ ਪਟਿਆਲੇ ਵਾਲਿਆਂ ਦਾ ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੇ ਦੁਆਰ। ਇਹ ਸ਼ਬਦ ਆਪ ਜੀ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਸਮਾਗਮਾਂ ਤੇ, ਕਿਸੇ ਵੀ ਸ਼ਹੀਦੀ ਸਮਾਗਮ ਤੇ ਆਪ ਜੀ ਪੜ੍ਹ ਸਕਦੇ ਹੋ। ਜੋ ਵੀ ਵੀਰ ਭੈਣ ਹੋਰ ਵੀ ਕੋਈ ਲੈਸਨ ਆਪ ਜੀ ਨੇ ਲੈਣਾ ਹੋਵੇ ਤਾਂ ਆਪ ਜੀ ਕਮੈਂਟ ਸੈਕਸ਼ਨ ਵਿੱਚ ਜਾ ਕੇ ਡਿਮਾਂਡ ਕਰ ਸਕਦੇ ਹੋ। ਔਰ ਜੇਕਰ ਆਪ ਜੀ ਚੈਨਲ ਤੇ ਨਵੇਂ ਹੋ ਤਾਂ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਬੈਲ ਆਈਕਨ ਦਾ ਬਟਨ ਵੀ ਜਰੂਰ ਪ੍ਰੈਸ ਕਰੋ ਤਾਂ ਜੋ ਆਉਣ ਵਾਲੇ ਨੋਟੀਫਿਕੇਸ਼ਨਸ ਆਪ ਜੀ ਨੂੰ ਆਸਾਨੀ ਨਾਲ ਪ੍ਰਾਪਤ ਹੋ ਸਕਣ। ਆਓ ਪਹਿਲਾਂ ਦੂਸਰੇ ਕਾਲੇ ਤੋਂ ਇਹ ਸ਼ਬਦ ਗਾਇਨ ਕਰਦੇ ਹਾਂ, ਉਪਰੰਤ ਇਹ ਸ਼ਬਦ ਹੌਲੀ ਹੌਲੀ ਸਿੱਖਾਂਗੇ। ਪਹਿਲਾਂ ਵੀਰਾਂ ਵਾਲੇ ਸਕੇਲ ਤੋਂ, ਫਿਰ ਭੈਣਾਂ ਵਾਲੇ ਸਕੇਲ ਤੋਂ। ਆਓ ਪਹਿਲਾਂ ਗਾਇਨ ਕਰਦੇ ਹਾਂ।
ਮੋਹਿ ਮਰਣੇ ਕਾ ਚਾਉ ਹੈ, ਮਰੋ ਤਾ ਹਰ ਕੈ ਦੁਆਰ। ਮੋਹਿ ਮਰਣੇ ਕਾ ਚਾਉ ਹੈ, ਮਰੋ ਤਾ ਹਰ ਕੈ ਦੁਆਰ। ਮਤ ਹਰ ਪੂਛੈ ਕੌਣ ਹੈ, ਪਰਾ ਹਮਾਰੇ ਬਾਹਰ। ਮਤ ਹਰ ਪੂਛੈ ਕੌਣ ਹੈ, ਪਰਾ ਹਮਾਰੇ ਬਾਹਰ। ਮੋਹਿ ਮਰਣੇ ਕਾ ਚਾਉ ਹੈ, ਮਰੋ ਤਾ ਹਰ ਕੈ ਦੁਆਰ। ਮੋਹਿ ਮਰਣੇ ਕਾ ਚਾਉ ਹੈ, ਕਬੀਰ ਮਰੋ ਤਾ ਹਰ ਕੈ ਦੁਆਰ। ਕਬੀਰ ਜਿਸ ਮਰਣੇ ਤੇ ਜਗ ਡਰੇ, ਮੇਰੇ ਮਨ ਆਨੰਦ। ਮਰਣੇ ਕੀ ਤੇ ਆਈਐ, ਪੂਰਨ ਪਰਮਾਨੰਦ, ਮੋਹਿ ਮਰਣੇ ਕਾ ਚਾਉ ਹੈ, ਮਰੋ ਤਾ ਹਰ ਕੈ ਦਵਾਰ। ਮੋਹਿ ਮਰਣੇ ਕਾ ਚਾਉ ਹੈ, ਮਰੋ ਤਾ ਹਰ ਕੈ ਦਵਾਰ। ਮਰਤਾ ਮਰਤਾ ਜਗ ਮੁਆ, ਮਰ ਬਿਨ ਜਾਣੈ ਕੋਇ। ਕਬੀਰ ਮਰਤਾ ਮਰਤਾ ਜਗ ਮੁਆ, ਮਰ ਬਿਨ ਜਾਣੈ ਕੋਇ। ਐਸੀ ਮਰਨੀ ਜੋ ਮਰੈ, ਬਹੁਰ ਨ ਮਰਨਾ ਹੋਏ। ਐਸੀ ਮਰਨੀ ਜੋ ਮਰੈ, ਬਹੁਰ ਨ ਮਰਨਾ ਹੋਏ। ਮੋਹਿ ਮਰਣੇ ਕਾ ਚਾਉ ਹੈ, ਮਰੋ ਤਾ ਹਰ ਕੈ ਦਵਾਰ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ। ਉਹ ਸਭਨਾ ਕੀ ਰੇਨੁਕਾ ਤਉ ਆਓ ਹਮਾਰੇ ਪਾਸ। ਉਹ ਸਭਨਾ ਕੀ ਰੇਨੁਕਾ ਤਉ ਆਓ ਹਮਾਰੇ ਪਾਸ। ਮੋਹਿ ਮਰਣੇ ਕਾ ਚਾਉ ਹੈ, ਮਰੋ ਤਾ ਹਰ ਕੈ ਦਵਾਰ। ਮਰੋ ਤਾ ਹਰ ਕੈ ਦਵਾਰ।
ਸੰਗਤ ਜੀ, ਆਓ ਆਪਾਂ ਹੁਣ ਬੜੇ ਧਿਆਨ ਨਾਲ ਪਹਿਲਾਂ ਦੂਸਰੇ ਕਾਲੇ ਤੋਂ ਉਪਰੰਤ ਭੈਣਾਂ ਵਾਲੇ ਕਾਲੇ ਤੋਂ ਸਿੱਖਦੇ ਹਾਂ ਕਿਵੇਂ ਸ਼ਬਦ ਨੂੰ ਗਾਇਨ ਕਰਨਾ ਹੈ।
ਮੋਹਿ ਮਰਣੇ ਕਾ ਚਾਉ ਹੈ, ਮਰੋ ਤਾ ਹਰ ਕੈ ਦਵਾਰ। ਕਬੀਰ ਮੋਹਿ ਮਰਣੇ ਕਾ ਚਾਉ ਹੈ, ਮਰੋ ਤਾ ਹਰ ਕੈ ਦਵਾਰ।
ਮਤ ਕਰ ਪੂਛੈ ਕੌਣ ਕੈ ਪਰਾ ਹਮਾਰੇ ਬਾਰ। ਮਤ ਕਰ ਪੂਛੈ ਕੌਣ ਕੈ ਪਰਾ ਹਮਾਰੇ ਬਾਰ। Mohe marne ka chao ਕੈ, ਮਰੋ ਤਾ ਹਰਿ ਕੈ ਦਵਾਰ। ਕਬੀਰ ਮਰਤਾ ਮਰਤਾ ਜਗ ਮੁਆ, ਮਰ ਬਿਨ ਜਾਣੈ ਕੋਏ। ਮਰਤਾ ਮਰਤਾ ਜਗ ਮੁਆ, ਮਰ ਬਿਨ ਜਾਣੈ ਕੋਏ। ਐਸੀ ਮਰਨੀ ਜੋ ਮਰੈ, ਬਹੁਰ ਨ ਮਰਨਾ ਹੋਏ। ਐਸੀ ਮਰਨੀ ਜੋ ਮਰੈ, ਬਹੁਰ ਨ ਮਰਨਾ ਹੋਏ। Mohe marne ka chao ਕੈ, ਮਰੋ ਤਾ ਹਰਿ ਕੈ ਦਵਾਰ।
ਬਾਕੀ ਅੰਤਰੇ ਵੀ ਆਪ ਜੀ ਇਸੇ ਤਰ੍ਹਾਂ ਹੀ ਕਰ ਸਕਦੇ ਹੋ। ਆਓ ਹੁਣ ਭੈਣਾਂ ਵਾਲੇ ਸਕੇਲ ਤੋਂ ਸਿੱਖੀਏ।
Mohe marne ka chao ਕੈ, ਮਰੋ ਤਾ ਹਰਿ ਕੈ ਦਵਾਰ। ਕਬੀਰ Mohe marne ka chao ਕੈ, ਮਰੋ ਤਾ ਹਰਿ ਕੈ ਦਵਾਰ। ਮਤ ਕਰ ਪੂਛੈ ਕੌਣ ਕੈ, ਪਰਾ ਹਮਾਰੇ ਬਾਰ। ਮਤ ਕਰ ਪੂਛੈ ਕੌਣ ਕੈ, ਪਰਾ ਹਮਾਰੇ ਬਾਰ। Mohe marne ka chao ਕੈ, ਮਰੋ ਤਾ ਹਰਿ ਕੈ ਦਵਾਰ।
ਅੰਤਰਾ।
ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ। ਹੋਹੁ ਸਭਨਾ ਕੀ ਰੇਣੁਕਾ ਤਉ, ਆਓ ਹਮਾਰੇ ਪਾਸ। ਹੋਹੁ ਸਭਨਾ ਕੀ ਰੇਣੁਕਾ ਤਉ, ਆਓ ਹਮਾਰੇ ਪਾਸ।
Mohe marne ka chao hai Kabir, maro ਤਾ ਹਰਿ ਕੈ ਦਵਾਰ, ਮਰੋ ਤਾ ਹਰਿ ਕੈ ਦਵਾਰ, ਮਰੋ ਤਾ ਹਰਿ ਕੈ ਦਵਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।